ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਸੰਥਨੀ ਫੈਲ ਗਈ ਜਦੋਂ देर रात ਇੱਕ ਮੈਡੀਕਲ ਸਟੋਰ ਮਾਲਕ ਦਾ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਸ਼ਰੀਰਾਂ 'ਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਮ੍ਰਿਤਕ ਤਰਨਜੀਤ ਸਿੰਘ ਦੇਰ ਰਾਤ ਆਪਣੇ ਮੈਡੀਕਲ ਸਟੋਰ ਤੋਂ ਘਰ ਵਾਪਸ ਜਾ ਰਹੀ ਸੀ ਜਿਸ ਦੌਰਾਨ ਰਸਤੇ ਵਿੱਚ ਦੋ ਬਦਮਾਸ਼ਾਂ ਵੱਲੋਂ ਸ਼ਰਿਆਂ ਗੁਰੀਆਂ ਮਾਰ ਕੇ ਕਤਲ ਕਰ ਦਿੱਤਾ ਉੱਥੇ ਹੀ ਘਟਨਾ ਸਬੰਧੀ ਪਤਾ ਲੱਗਦੇ ਹੈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਗਈ ਅਤੇ ਗੋਲੀਆਂ ਦੇ ਖੋਲ ਬਰਾਮਦ ਕੀਤੇ ਅਤੇ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਤਰਨਜੀਤ ਦੇ ਪਰਾ ਕਰਮਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਦਾ ਭਰਾ ਆਪਣੇ ਮੈਡੀਕਲ ਸਟੋਰ ਤੋਂ ਕਾਰ ਵਾਪਸ ਆ ਰਿਹਾ ਸੀ ਇਸੇ ਦੌਰਾਨ ਰਸਤੇ ਵਿੱਚ ਦੋ ਵਿਅਕਤੀਆਂ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ। ਉਹਨਾਂ ਨੇ ਆਖਿਆ ਕਿ ਪੁਲਿਸ ਵੱਲੋਂ ਮੌਕੇ ਤੇ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਹਨ ਅਤੇ ਉਹਨਾਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਮਾਮਲੇ ਦੇ ਅਸਲ ਦੋਸ਼ੀਆਂ ਨੂੰ ਕਾਬੂ ਕਰਕੇ ਇਨਸਾਫ ਦਿੱਤਾ ਜਾਵੇ। ਉਹਨਾਂ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਹੀ ਫੋਨ ਤੇ ਧਮਕੀ ਵੀ ਆਈ ਸੀ ਇਸ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਸੀ। ਇੱਛਾ ਸੇਵੰਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਚੰਦ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੌਕੇ ਤੇ 5 ਦੇ ਕਰੀਬ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ। ਉਹਨਾਂ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਜਲਦੀ ਅਸਲ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜੀਰਾ ਨਾਮ ਕਰਮਜੀਤ ਸਿੰਘ ਪਿੰਡ ਸੂਰਾਪੁਰ ਕੀ ਗੱਲਬਾਤ ਹੋਈ ਹੈ? ਕੱਲ ਬਾਜ਼ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨੂੰ ਰੱਖ ਲੈਣੇ ਗਿਆ। ਤੇ ਉਤੋਂ ਹੁੰਦੇ ਹੀ ਅੱਗੇ ਵੀ 9:30 9:10 ਹੀ ਵੱਜ ਜਾਂਦੇ ਇਹ ਗਰਮੀਆਂ ਦੇ ਸਾਲ ਚ ਇਦਾਂ ਹੀ ਤੇ ਰਾਤ ਵੀ ਕੋਈ 9:30 9 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਆ ਲੱਗੇ ਸੀਸੀਟੀਵੀ ਵੇਖਿਆ ਵਾ ਇਹ ਤੋਂ 1.5 ਕਿਲੋਮੀਟਰ ਅੱਗੇ ਬਾਰਦਾ ਤੋਂ ਮੂੰਹ ਟੱਕੇ ਨਜ਼ਰ ਆਉਂਦੇ ਆ ਤੇ ਬਾਕੀ ਕਵੈਰੀ ਚ ਲੰਡੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ ਕੋਈ ਰੰਜਿਸ਼ ਕੇ ਨਾ ਰੰਜਿਸ਼ ਕੋਈ ਨਹੀਂ 8-10 ਮਹੀਨੇ ਪਹਿਲਾਂ 10 ਕੋ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਅਦ ਤੇ ਟਪਚਾ ਵੀ ਸਭ ਕੁਝ ਬੜਾ ਵਧੀਆ ਚੱਲਣ ਰਿਹਾ ਨਾ ਕਰੀ ਇਹਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ ਹੋਣਾ ਰੱਬ ਜਾਣੇ ਇਹਦੇ ਦਿਲ ਚ ਕੀ ਹੋ ਤੇ ਹੁਣ ਉਹਦੀ ਫੋਨ ਤੋਂ ਡਿਟੇਲਾਂ ਨੂੰ ਬੜਾ ਲੱਗੇਗਾ ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਜਕਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ ਗੋਲੀਆਂ ਪਹਿਲਾਂ ਤੇ ਨੌ ਆਖਣੇ ਤੇ ਹੁਣ ਐਸਾ ਚੋ ਸਾਹਿਬ ਆਏ ਹੀ ਤੇ ਉਹ ਕਹਿੰਦੇ 5000 ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜਿਹੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ 5000 ਗੋਕਨ ਪਰਮਣੀ ਪੂਰਾ ਖੋਲ 5 ਬਰਮ ਦੇ ਹਾਂਜੀ ਇਹ ਮੰਗ ਕਰਦੇ ਜੀ ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਚੀ ਤੰਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਹਿਮਾਨਾ ਇਹਨਾਂ ਲੱਗਿਆ ਕਿ ਵਧੂਗਾ ਘੜੂ ਘੜੀ ਕਿ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਉਹਨੇ ਨਹੀਂ ਦਿੱਤੇ ਸਾਨੂੰ ਦੇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਹੋਇਆ ਉਹਦਾਂ ਨੇ ਕਿ ਇਹ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਰੀਆ ਵਸਣ ਰਸਣ ਦੇ ਆਪਾਂ ਪਰ ਨਹੀਂ ਤੇ ਇਹੋ ਹੀ ਲੱਗਦਾ ਏਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ ਲੱਗਦਾ ਗਾਣਟ ਹੋਣੀ ਚਾਹੀਦੀ ਆ ਰਿਆਂ ਦੇ ਜ਼ਰੂਰ ਹੋਣੀ ਚਾਹੀਦੀ ਆ ਬਾਕੀ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਤੁਹਾਡੇ ਸਾਹਮਣੇ ਹੋਣਗੇ ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ ਮੈਡੀਕਲ ਸਟੋਰ ਮਾਲਕ ਦਾ ਇਹ ਕੋਰੀਆ ਮਾਰਕੀਟ ਹੈ ਜੇ ਤਰਨ ਜਿੰਸ ਸੰਗਿਆ ਤੁਹਾਨੂੰ ਆ ਆਰ ਐਮ ਪੀ ਡਾਕਟਰ ਦੀ ਇਥੇ ਸ਼ਾਪ ਕਰਦਾ ਵਾ ਕੋਈ ਵੀ ਰੱਖਦੇ ਦੇ ਉੱਤੇ ਰਾਤੀਂ ਸਵਾ 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਠੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਵਿੱਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜਨ ਹਸਪੀਟਲ ਉਹਨਾਂ ਨੇ ਕਿਹਾ ਵੀ ਆਈਵੀ ਬਾਈ ਲਾਜੋ ਫਿਰ ਅਸੀਂ ਉੱਥੇ ਇਹਨੂੰ ਆਈਵੀ ਬਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਨੂੰ ਬ੍ਰੌਡਕਾਸਟ ਦੇ ਦਿੱਤਾ ਹੈ ਤੇ ਰਾਤ ਦੀਆਂ ਜਿਹੜੀਆਂ ਆ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਥੀਮਾ ਲਾ ਕੇ ਤਫ਼ਤੀਸ਼ ਕਰ ਰਹੇ ਹੁਣ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਉਣ ਕਰਨ ਮੌਕੇ ਤੋਂ ਖੋਲ ਵੀ ਬਰਾਮਦ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਸਾਨੂੰ ਪਤਾ ਲੱਗਾ ਜਿਹੜੇ ਜਿਹੜੇ ਵੈਪਰ ਸੀ ਕਿਹਾ ਜਾ ਰਿਹਾ ਦੋ ਜਗਰੀ ਵੈਪਰ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਰੇ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜੂ ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਪਰੋਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀ ਸਾਰੇ ਕੈਂਡਲ ਤੋਂ ਜਾਂਚ ਕਰ ਰਿਹਾ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ 1.5 ਸਾਲ ਪਹਿਲਾਂ ਉਹਦੇ ਜਿਹੜੇ ਦੋਸਤ ਆ ਦੱਸਣ ਵਾਲੇ ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੇ ਦੱਸਿਆ ਕੌਣ ਬੋਲਦਾ ਹੈ ਇਹ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਸੀਂ ਹੁਜੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸ਼ਕਤੀ ਨਾਲ ਅੱਗੋਂ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਐਂਕਲ ਤੋਂ ਜਾਂਚ ਹੋ ਰਹੀ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਜਲਦੀ ਤੋਂ ਜਲਦੀ ਪੇਸ਼ ਕਰਕੇ ਸਾਹਮਣੇ ਬਿਲਕੁਲ ਜੀ ਇਹ ਟੀਮ ਲੱਗੀ ਹੋਈ ਹੈ ਪੋਸਟਮਾਰਟ ਮਕਰਉਣ ਤੇ ਵੀ ਟੀਮ ਲੱਗੀ ਹੋਈ ਹੈ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਪ੍ਰੈਸ ਕਰਨ ਤੇ ਲੱਗੀਆਂ ਹੋਈਆਂ ਹਨ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ ਇੱਕ ਮਿੰਟ ਵੀ ਨਹੀਂ ਸੋਇਆ ਤੇ ਹੁਣ ਵੀ ਸਵੇਰ ਦੇ ਅਸੀਂ ਅਸੀਂ ਕੰਮ ਕਰੀਏ